ਮੁੱਖ ਮੰਤਰੀ ਦਾ ਕੱਲ ਵੀ ਬਿਆਨ ਆਇਆ, ਉਹ ਕਹਿੰਦੇ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ, ਜੇਕਰ ਮੰਗਾਂ ਤੁਸੀਂ ਮਨਵਾਉਣੀਆਂ ਤਾਂ ਮੈਂ ਨਾਲ ਜਾਊਂ ਕਿਸਾਨਾਂ ਦੇ, ਮੇਰੇ ਨਾਲ ਚੱਲੋ, ਮੈਂ ਦਿੱਲੀ ਚੱਲਦਾ ਤੁਹਾਡੇ ਨਾਲ। ਜਾਓਗੇ ਉਹਨਾਂ ਨਾਲ?
ਉਹ ਤਾਂ ਕਹਿੰਦੇ ਨੇ ਵੀ ਸਾਡੇ ਨਾਲ ਕੀ ਲੋੜ ਹੈ ਤੈਨੂੰ ਜਾਣ ਦੀ, ਪਹਿਲਾਂ ਕਿਹੜਾ ਸਾਡੇ ਨਾਲ ਜਾ ਕੇ ਤੂੰ ਪਹਿਲਾਂ ਕੀ ਕਰਤਾ? ਪਹਿਲਾਂ ਵੀ ਤਾਂ ਤੇਰੇ ਮੰਤਰੀ ਸਾਡੇ ਨਾਲ ਹੀ ਬੈਠੇ ਸੀ, ਮੁੜਦਿਆਂ ਨੂੰ ਸਾਨੂੰ ਗ੍ਰਿਫਤਾਰ ਕੀਤਾ, ਵੀ ਉੱਤੇ ਵੀ ਮੁੜਦਿਆਂ ਨੂੰ ਗ੍ਰਿਫਤਾਰ ਕਰਨਾ।
ਸ਼ੰਭੂ ਤੇ ਖਨੌਰੀ ਮੋਰਚਾ ਚੁਕਾਇਆ ਗਿਆ, ਉਸ ਤੋਂ ਇੱਕ ਦਿਨ ਬਾਅਦ ਤੁਹਾਡੇ ਨਾਲ ਮੀਟਿੰਗ ਸੱਦੀ ਗਈ ਕਿ ਐਸਕੇਐਮ ਹੈ ਜਿਹੜਾ ਉਹਦੇ ਨਾਲ ਮੀਟਿੰਗ ਕਰਾਂਗੇ, ਤੁਸੀਂ ਮੀਟਿੰਗ ਤੇ ਨਹੀਂ ਗਏ। ਉੱਥੇ ਇੱਕ ਸਵਾਲ ਜਿਹੜਾ ਕਾਫੀ ਚਰਚਾ ਵਿੱਚ ਆਇਆ ਕਿ ਕਿਤੇ ਜਿਹੜੇ ਜੋਗਿੰਦਰ ਉਗਰਾਹਾਂ ਨੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਗਏ ਕਹਿੰਦੇ।
ਉਹਨਾਂ ਤੇ ਉੱਨੀ ਤਰੀਕ ਨੂੰ ਅਤਿਆਚਾਰ ਹੁੰਦਾ, ਲਾਠੀ ਚਾਰਜ ਫੜ ਕੇ ਅੰਦਰ ਜੇਲ੍ਹਾਂ ਚ।
ਜੀ।
ਇੱਕੀ ਤਰੀਕ ਨੂੰ ਅਸੀਂ ਮੀਟਿੰਗ ਦੇ ਵਿੱਚ ਬੈਠਦੇ ਚੰਗੇ ਕਿਵੇਂ ਲੱਗਾਂਗੇ? ਸਾਡੇ ਸ਼ਰੀਕ ਦੇ ਤਾਂ ਮਤਲਬ ਜੇ ਸਿਵਾ ਠੰਡਾ ਨਹੀਂ ਹੋਇਆ, ਅਸੀਂ ਬਾਹਰ ਤੇ ਬਾਹਰ ਕੜਾਹੀ ਚੜ੍ਹ ਲਈਏ, ਕਿੰਨੀ ਕਿੰਨੀ ਭੈੜੀ ਲੱਗੂਗੀ।
ਅਮਨ ਅਰੋੜਾ ਮੰਤਰੀ ਦਾ ਬਿਆਨ ਜਦੋਂ ਘਰ ਘੇਰਨੇ ਸੀਗੇ ਐਮਐਲਏ ਮੰਤਰੀਆਂ ਦੇ, ਉਹ ਕਹਿੰਦੇ ਸਾਡੇ ਘਰ ਘੇਰਨੇ ਘੇਰੀ ਚੱਲੋ, ਕੋਈ ਚੱਕਰ ਨਹੀਂ, ਪਰ ਖਬਰਦਾਰ ਜੇਕਰ ਕਿਸੇ ਲੋਕਾਂ ਨੂੰ ਤੰਗ ਕੀਤਾ ਤਾਂ ਫੇਰ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਉੱਤੇ।
ਤੂੰ ਲੋਕਾਂ ਦੀ ਫਿਕਰ ਕਰ, ਅਸੀਂ ਤਾਂ ਲੋਕਾਂ ਦੀ ਫਿਕਰ ਦੇ ਮਾਰੇ ਬੈਠੇ ਹਾਂ। ਤੇਰੀ ਖਬਰਦਾਰੀ ਨੂੰ ਕੀ ਕਰਾਂਗੇ? ਘਰ ਘੇਰਨਾ ਜਦੋਂ ਆਊਗਾ, ਅਸੀਂ ਤਾਂ ਧਰਨੇ ਦਾ ਲਾਇਆ ਸੀ, ਧਰਨੇ ਲੱਗ ਗਏ। ਉਹ ਕਦੋਂ ਘਰ ਘੇਰਾਂਗੇ ਉਦੋਂ ਤੂੰ ਕਰ ਲਈ ਜਿਹੜਾ ਕਰਨਾ ਹੋਇਆ।
ਸਰਕਾਰ ਕਹਿੰਦੀ ਕਿ ਜਿਹੜੇ ਕਿਸਾਨ ਨੇ ਉਹ ਰਸਤਾ ਰੋਕਿਆ। ਕੁਲਤਾਰ ਸੰਧਵਾਂ ਦਾ ਬਿਆਨ ਆਉਂਦਾ ਜਦੋਂ ਮੋਰਚਾ ਚੁਕਾਇਆ ਕਿ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਨੌਜਵਾਨ ਨਸ਼ੇ ਵੱਲ ਵੱਧ ਜਾ ਰਹੇ, ਤਾਂ ਸਾਨੂੰ ਚੁਕਾਉਣੇ ਪਏ ਆ ਮੋਰਚੇ, ਨੁਕਸਾਨ ਹੋ ਰਿਹਾ Punjab ਦਾ।
ਹੁਣ ਤਾਂ ਨਹੀਂ ਬੇਰੁਜ਼ਗਾਰ ਕੋਈ ਰਿਹਾ, ਹੁਣ ਤਾਂ ਧਰਨਾ ਉੱਨੀ ਤਰੀਕ ਦਾ ਚੱਕਿਆ, ਹੁਣ ਤਾਂ ਵਪਾਰੀ ਮਾਲੋ ਮਾਲ ਹੋ ਗਏ, ਹੁਣ ਤਾਂ ਬੇਰੁਜ਼ਗਾਰ ਵੀ ਰੁਜ਼ਗਾਰ ਮਿਲ ਗਿਆ, ਹੁਣ ਤਾਂ ਠੇਕੇ ਮੁਲਾਜ਼ਮਾਂ ਨੂੰ ਵੀ ਕੰਮ ਮਿਲ ਗਿਆ, ਹੁਣ ਤਾਂ ਜਿਹੜੀਆਂ ਕਿਸਾਨੀ ਦੀਆਂ ਸਮੱਸਿਆਵਾਂ ਉਹ ਵੀ ਦੂਰ ਹੋ ਗਈਆਂ, ਵਿਦਿਆਰਥੀਆਂ ਦੀਆਂ ਸਮੱਸਿਆਵਾਂ ਵੀ ਦੂਰ ਹੋ ਗਈਆਂ।
ਜੇ ਮਨਦੀਪ ਸਿੱਧੂ ਦਾ ਬਿਆਨ ਵੀ ਇੱਕ ਵਾਇਰਲ ਹੁੰਦਾ ਕਿ ਜਿਹੜੇ ਕਿਸਾਨ ਆਗੂ ਆ ਜੇਕਰ ਦੁਬਾਰੇ ਆਉਣਗੇ ਅਸੀਂ ਰਿਟਾਇਰ ਨਹੀਂ ਹੋਣ ਲੱਗੇ, ਅਸੀਂ ਫੇਰ ਮੋਰਚੇ ਚੁਕਾ ਦਿਆਂਗੇ।
ਕਿਸਾਨ ਰਿਟਾਇਰ ਹੋ ਗਏ, ਇਹ ਬਾਗੇ ਕਿਧਰੇ ਨਾ ਸਿੱਧੂ ਗਏ, ਉਹ ਤਾਂ ਮਹੀਨੇ ਦੋ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ। ਕਿਸਾਨ ਤਾਂ ਕਿਧਰੇ ਨਹੀਂ ਗਏ। ਇਹ ਤਾਂ ਹੁਣ ਇਹਨਾਂ ਵਾਸਤੇ ਤਾਂ ਉਹ ਮਨਦੀਪ ਸਿੱਧੂ ਹੈ, ਕੱਲ੍ਹ ਨੂੰ ਕੋਈ ਹੋਰ ਮਨਦੀਪ ਸਿੱਧੂ ਆ ਜੂ, ਇਹ ਤਾਂ ਆਉਂਦੇ ਹੀ ਰਹਿੰਦੇ ਨੇ।
ਤੁਸੀਂ ਮੰਨਦੇ ਹੋ ਕਿ ਜਿਹੜੀਆਂ ਜਥੇਬੰਦੀਆਂ ਦਾ ਜਿਹੜਾ ਏਕਾ, ਜਿਵੇਂ ਅਕਸਰ ਗੱਲ ਚੱਲਦੀ ਹੈ ਕਿ ਜੇਕਰ ਇਕੱਠੇ ਹੋਣ ਤਾਂ ਇਹ ਨਾ ਕਰੇ ਸਰਕਾਰ ਅਜਿਹਾ ਕੁਝ, ਵੀ ਇਕੱਠੇ ਹੋਣ ਦੀ ਲੋੜ ਹੈ ਜਾਂ ਹੋਵੋਗੇ ਅੱਗੇ?
ਇਹ ਤਾਂ ਹਰ ਇੱਕ ਜਗ੍ਹਾ ਹੈ ਕਿ ਸਾਡੇ ਵਾਸਤੇ ਥੋੜ੍ਹੀ ਹੈ। ਇਹ ਤਾਂ ਜੇ ਪਰਿਵਾਰ ਵਾਲੇ ਇਕੱਠੇ ਨੇ ਤਾਂ ਦੂਜਾ ਤੇ ਧਾਕ ਪੈਂਦੀ ਹੈ, ਜੇ ਪਿੰਡ ਇਕੱਠਾ ਤਾਂ ਗੁਆਂਢੀ ਪਿੰਡ ਤੇ ਧਾਕ ਪੈਂਦੀ ਹੈ, ਜੇ ਜ਼ਿਲ੍ਹਾ ਇਕੱਠ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਾਕਮਾਂ ਤੇ ਧਾਕ ਪਊਗੀ।
Lok Awaz Tv ਨਾਲ ਜੁੜਿਓ ਤੁਸੀਂ, ਮੈਂ ਹਮਤਾਜ। ਅੱਜ ਚੌਕੇ ਪਿੰਡ ਜਿਹੜਾ ਲਗਾਤਾਰ ਦੋ ਮਿੰਟ ਤੋਂ ਉੱਪਰ ਦਾ ਸਮਾਂ ਹੋ ਗਿਆ ਮੋਰਚਾ ਚੱਲ ਰਿਹਾ, ਉਹਦੇ ਉੱਤੇ ਉੱਥੇ ਪਹੁੰਚੇ ਨੇ ਬੀਕੇਯੂ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਮਸਲੇ ਤੇ ਨਾਲ ਹੋਰ ਕਿਸਾਨੀ ਦੇ ਮਸਲੇ ਜਿਹੜੇ Punjab ਦੇ ਵਿੱਚ ਚੱਲ ਰਹੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪਰ ਸਵਾਗਤ ਹੈ lok awaz Tv ਤੇ।
ਧੰਨਵਾਦ ਜੀ।
ਠੀਕ ਠਾਕ ਹੋ?
ਬਿਲਕੁਲ।
ਸਭ ਤੋਂ ਪਹਿਲਾਂ ਜਿਹੜਾ ਇੱਥੇ ਮਾਮਲਾ ਵਾਪਰਿਆ ਰਾਤ ਨੂੰ, ਜਿਹੜਾ ਪੁਲਿਸ ਦੇ ਵੱਲੋਂ ਪੁਲਿਸ ਚੜ੍ਹ ਕੇ ਆਈ, ਡਾਂਗ ਚੱਲੀ, ਉਸ ਉਹਨੂੰ ਕਿਵੇਂ ਦੇਖਦੇ ਹੋ ਸਾਰੇ ਕੁਝ ਨੂੰ?
ਦੇਖੋ, ਜਿਹੜਾ ਇੱਥੇ ਧਰਨੇ ਤੇ ਬੈਠੀਆਂ ਨੇ ਸੱਤਰ ਦਿਨ ਤੋਂ ਕੁੜੀਆਂ, ਅਧਿਆਪਕ ਜਿਹੜੇ ਉਹਨਾਂ ਨੇ ਕੱਢੇ ਨੇ ਸਕੂਲ ਚੋਂ, ਉਹਦੇ ਰੋਸ ਪ੍ਰਦਰਸ਼ਨ 'ਚ ਬੈਠੇ ਨੇ।
ਜਾਣੀ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਬਹਾਨਾ ਬਣਾਇਆ ਜਾ ਰਿਹਾ ਹੈ ਵੀ ਇਹ ਯੋਗ ਨਹੀਂ ਹਨ, ਇਹਨਾਂ ਦੀ ਕੁਆਲੀਫਿਕੇਸ਼ਨ ਘੱਟ ਹੈ, ਜਾਣੀ ਕਹਿੰਦੇ ਪਲੱਸ ਟੂ ਵਾਲੀਆਂ ਬੱਚੇ ਨੇ ਜਿਹੜੇ ਭਰਤੀ ਕਰ ਲਏ, ਦਸਵੀਂ ਪਾਸ ਵਾਲੇ ਬੱਚੇ ਭਰਤੀ ਕਰ ਲਏ।
ਜੀ।
ਜਾਣੀ ਇੱਥੋਂ ਆ ਕੇ ਪਤਾ ਲੱਗਿਆ ਵੀ ਇਹ ਤਾਂ ਬੱਚੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਰੱਖੇ ਹੋਏ ਨੇ, ਕੁਛ ਅਠਾਰਾਂ ਦੇ ਨੇ, ਕੁਛ ਬਾਰਾਂ ਦੇ ਨੇ, ਕਿਸੇ ਨੂੰ ਛੇ ਸਾਲ ਹੋ ਗਏ, ਕਿਸੇ ਨੂੰ ਬਾਰਾਂ ਸਾਲ ਹੋ ਗਏ। ਇੰਨਾ ਚਿਰ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਯੋਗ ਸੀਗੇ, ਕਿਉਂਕਿ ਨਾ ਕਿਸੇ ਦੀ ਇਹ ਜਿਹੀ ਕਿਸੇ ਦੀ ਪਰਸਨਲ ਸ਼ਿਕਾਇਤ ਆਉਂਦੀ ਹੈ ਵੀ ਯਾਰ ਇਹ ਬੱਚਾ ਜਿਹੜਾ ਵੀ ਵੀ ਇਹਨੇ ਇਹ ਵਧੀਆ ਨਹੀਂ ਪੜ੍ਹਾਉਂਦਾ ਜਾਂ ਕੋਈ ਟੀਚਰ ਵਧੀਆ ਨਹੀਂ ਪੜ੍ਹਾਉਂਦਾ। ਇਸ ਤਰ੍ਹਾਂ ਦਾ ਸਵਾਲ ਕਦੇ ਆ ਜਾਂਦਾ ਹੈ ਤਾਂ ਬੰਦੇ ਨੂੰ ਪੁੱਛਿਆ ਜਾਂਦਾ ਵੀ ਯਾਰ ਤੇਰੇ ਬਾਰੇ ਸ਼ਿਕਾਇਤ ਆ ਰਹੀ ਹੈ ਭਾਈ, ਕੋਈ ਇਹੋ ਜਿਹੀ ਗੱਲ ਨਹੀਂ ਆਈ। ਇਹ ਤਾਂ ਉਦੋਂ ਆਈ ਹੈ ਜਦੋਂ ਸਵਾਲ ਇਹ ਉੱਠਿਆ ਵੀ ਤੁਸੀਂ ਜੀ ਵਰਦੀਆਂ ਨਹੀਂ ਦਿੰਦੇ, ਬੱਚਿਆਂ ਨੂੰ ਕਿਤਾਬਾਂ ਨਹੀਂ ਦਿੰਦੇ, ਤੁਸੀਂ ਜਿਹੜੇ ਤਿੰਨ ਚਾਰ ਸਾਲ ਤੋਂ ਤੁਸੀਂ ਇਹਨਾਂ ਦੀਆਂ ਕਿਤਾਬਾਂ ਕਿਉਂ ਬੰਦ ਕਰ ਰੱਖੀਆਂ ਨੇ। ਜਦੋਂ ਹੁਣ ਮੈਨੇਜਮੈਂਟ ਦੀ ਅੱਖ 'ਚ ਆ ਕੇ ਪਾ ਕੇ ਕੋਈ ਗੱਲ ਕਰਦਾ ਫਿਰ ਉਹਨੂੰ ਲੜਕ ਪੈਂਦੀ ਹੈ। ਜਾਣੀ ਇਹ ਗੱਲ ਉਦੋਂ ਉੱਠੀ ਹੈ ਜਦੋਂ ਇਹਨਾਂ ਨੇ ਇਹ ਭ੍ਰਿਸ਼ਟਾਚਾਰ ਦੇ ਸਵਾਲ ਉਠਾਇਆ ਵੀ ਜਿਹੜੀ ਇਹ ਮੈਨੇਜਮੈਂਟ ਹੈ ਇਹ ਇਹ ਮਾੜੀ ਹੈ, ਗੰਦੀ ਹੈ, ਇਹ ਜਿਹੜਾ ਫੰਡਿੰਗ ਸਰਕਾਰ ਦਾ ਆਉਂਦਾ ਆਪਦੀ ਜੇਬ 'ਚੋਂ ਧੇਲਾ ਨਹੀਂ ਪਾਉਂਦੇ, ਉਹਦੇ ਵਿੱਚੋਂ ਹੀ ਇਹ ਪੈਸੇ ਖਾਂਦੇ ਆ ਹਰ ਮਹੀਨੇ। ਜਾਣੀ ਸੈਂਤੀ ਲੱਖ ਰੁਪਈਆ ਉਹਨਾਂ ਨੂੰ ਆਉਂਦਾ ਹਰ ਹਰ ਮਹੀਨੇ, ਜਾਣੀ ਉਹਦੇ ਵਿੱਚੋਂ ਘੱਟੋ ਘੱਟ ਇਹ ਤੇਰਾਂ ਚੌਦਾਂ ਲੱਖ ਰੁਪਈਆ ਖਰਚ ਕਰਕੇ ਬਾਕੀ ਪੈਸੇ ਖਾਂਦੇ ਆ।
ਹੂੰ ਅੱਛਾ, ਜਿਹੜੇ ਪੁਲਿਸ ਨੇ ਐਕਸ਼ਨ ਕੀਤਾ, ਮਤਲਬ ਪੁਲਿਸ ਦਾ ਰੋਲ ਕਿਵੇਂ ਦੇਖਦੇ ਹੋ? ਲਗਾਤਾਰ ਜਿਹੜੇ ਮੋਰਚੇ ਆ ਪੰਜਾਬ ਦੇ ਵਿੱਚੋਂ ਚੁਕਾਏ ਜਾ ਰਹੇ ਆ। ਜੇ ਆਪਾਂ ਗੱਲ ਕਰੀਏ ਪੰਜ ਮਾਰਚ ਦਾ ਤੁਹਾਡਾ ਸੱਦਾ ਸੀਗਾ, ਚੰਡੀਗੜ੍ਹ ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਜਿਹੜਾ ਸ਼ੰਭੂ ਖਨੌਰੀ ਮੋਰਚਾ ਚੁਕਾਇਆ ਗਿਆ, ਉਸ ਤੋਂ ਬਾਅਦ ਇੱਥੇ ਡਾਂਗ ਚਲਾਈ ਗਈ। ਮਤਲਬ ਜਿਹੜੀ ਸਰਕਾਰ ਹੈ ਉਹ ਲਗਾਤਾਰ ਮੋਰਚੇ ਚੁਕਾ ਰਹੀ ਹੈ, ਮੋਰਚੇ ਖੜੇ ਜਾ ਰਹੇ।
ਦੇਖੋ, ਬਦਲੀ ਹੋਈ ਸਰਕਾਰ ਹੈ ਜੀ, ਬਹੁਤ ਬਦਲਾ ਬਦਲ ਲਿਆਂਦਾ ਇਹਨਾਂ ਨੇ। ਜਾਣੀ ਉਹੀ ਸਰਕਾਰ, ਉਹੀ ਤਰੀਕਾਕਾਰ, ਪਹਿਲਾਂ ਜਿਹੜੀਆਂ ਸਰਕਾਰਾਂ ਚੁਕਾਉਂਦੀਆਂ ਸੀਗੀਆਂ ਉਵੇਂ ਹੀ ਧਰਨੇ ਚੁਕਾਉਣਾ, ਉਵੇਂ ਹੀ ਲੁਟੇਰਿਆਂ ਦੇ ਪੱਖ 'ਚ ਖੜਨਾ, ਉਸੇ ਤਰ੍ਹਾਂ ਦੀ ਲੁੱਟ ਖਸੁੱਟ, ਉਸੇ ਰਿਸ਼ਵਤਖੋਰਾਂ ਦੇ ਪੱਖ 'ਚ ਖੜ ਕੇ ਇੱਥੇ ਹੁਣ ਨਿਹੱਥੀਆਂ ਕੁੜੀਆਂ ਨੂੰ ਚੁਕਾ ਕੇ ਲੈ ਗਏ, ਥਾਣੇ ਜਾ ਕੇ ਬੰਦ ਕਰਤਾ।
ਜੀ।
ਤੁਸੀਂ ਦੇਖੇ ਨੇ ਬਜ਼ੁਰਗਾਂ ਨੂੰ ਕਿਵੇਂ ਚੱਕਿਆ ਇਹਨਾਂ ਨੇ, ਧੱਕੇ ਨਾਲ ਫੜ ਫੜ ਕੇ ਪੁਲਿਸ ਨੇ ਚੱਕਿਆ ਤੇ ਟੈਂਟ ਟੂੰਟਾਂ ਵੀ ਇਹਨਾਂ ਦੇ ਪਾੜੇ ਤੋੜੇ ਨੇ ਤੇ ਚੁੰਨੀਆਂ ਵੀ ਖਿੱਚੀਆਂ ਨੇ ਕੁੜੀਆਂ ਦੀਆਂ। ਉਹ ਧੱਕੜਸ਼ਾਹੀ ਦੇ ਖਿਲਾਫ ਜਦੋਂ ਫਿਰ ਜਨਤਾ ਨੇ ਉੱਠਿਆ ਵੀ ਆਪਾਂ ਥਾਣਾ ਘੇਰਾਂਗੇ, ਫਿਰ ਛੱਡਣੇ ਪੈ ਗਏ।
ਹੂੰ
ਜਾਣੀ ਇਹ ਧੱਕੜਸ਼ਾਹੀ ਦਾ ਵਿਰੋਧ ਇਹ ਹੁੰਦਾ ਹੀ ਹੈ ਧੱਕਾ, ਕਿਉਂਕਿ ਤਾਕਤ ਦੇ ਨਸ਼ੇ 'ਚ ਲੋਕ ਜਿਹੜੇ ਹਾਕਮ ਨੇ ਉਹ ਜਿਨ੍ਹਾਂ ਦੇ ਤਾਕਤ ਤੋਂ ਬਾਹਰ ਹੁੰਦੇ ਨੇ ਉਦੋਂ ਉਹਨਾਂ ਦਾ ਰੂਪ ਹੋਰ ਹੁੰਦਾ, ਜਦੋਂ ਤਾਕਤ ਮਿਲ ਜਾਂਦੀ ਹੈ ਬੰਦੇ ਦਾ ਅਸਲੀ ਰੂਪ ਉਦੋਂ ਪਤਾ ਲੱਗਦਾ।
ਹੂੰ ਜਿਹੜਾ ਮੈਂ ਗੱਲ ਕੀਤੀ ਸ਼ੰਭੂ ਤੇ ਖਨੌਰੀ ਮੋਰਚਾ ਚੁਕਾਇਆ ਗਿਆ, ਉਸ ਤੋਂ ਇੱਕ ਦਿਨ ਬਾਅਦ ਤੁਹਾਡੇ ਨਾਲ ਮੀਟਿੰਗ ਸੱਦੀ ਗਈ ਕਿ ਐਸਕੇਐਮ ਹੈ ਜਿਹੜਾ ਉਹਦੇ ਨਾਲ ਮੀਟਿੰਗ ਕਰਾਂਗੇ। ਤੁਸੀਂ ਮੀਟਿੰਗ ਤੇ ਨਹੀਂ ਗਏ। ਉੱਥੇ ਇੱਕ ਸਵਾਲ ਜਿਹੜਾ ਕਾਫੀ ਚਰਚਾ ਵਿੱਚ ਆਇਆ ਕਿ ਕਿਤੇ ਜਿਹੜੇ ਜੋਗਿੰਦਰ ਉਗਰਾਹਾਂ ਨੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਗਏ ਕਹਿੰਦੇ।
ਲੈ ਵੀ ਗ੍ਰਿਫਤਾਰੀ ਦਾ ਡਰ ਤਾਂ ਹੁੰਦਾ ਹੀ ਹੈ ਬਈ, ਜਦੋਂ ਤਿੰਨ ਤਰੀਕ ਨੂੰ ਸਾਡੇ ਛਾਪੇ ਪਈ ਜਾਂਦੇ ਆ ਤੇ ਚਾਰ ਨੂੰ ਅਸੀਂ ਮਤਲਬ ਨਹੀਂ ਫੜੇ ਗਏ, ਪੰਜ ਤਰੀਕ ਨੂੰ ਸਾਡਾ ਧਰਨਾ ਰੋਕਤਾ, ਉੱਨੀ ਤਰੀਕ ਨੂੰ ਉਹ ਗੱਲ ਕਰਨ ਗਏ ਤੇ ਉੱਨੀ ਤਰੀਕ ਨੂੰ ਉਹ ਗੱਲੋਂ ਮੁੜਦੇ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹਾਂ ਜੀ। ਹੂੰ ਹੂੰ
ਸਾਨੂੰ ਕਿਹੜਾ ਗ੍ਰਿਫਤਾਰ ਨਹੀਂ ਸੀ ਕਰ ਸਕਦੇ? ਫਿਰ ਗੱਲ ਇਹ ਹੈ, ਚਲੋ ਗ੍ਰਿਫਤਾਰੀ ਵਾਲੀ ਗੱਲ ਤਾਂ ਛੱਡ ਦਿਓ, ਗ੍ਰਿਫਤਾਰੀ ਤੋਂ ਅਸੀਂ ਕੀ ਡਰਨਾ, ਜੇ ਗ੍ਰਿਫਤਾਰ ਕਰ ਵੀ ਲੈਂਦੇ ਅਸੀਂ ਫਿਰ ਮਤਲਬ ਆ ਜਾਂਗੇ।
ਜੀ।
ਉਹਨਾਂ ਤੇ ਉੱਨੀ ਤਰੀਕ ਨੂੰ ਅਤਿਆਚਾਰ ਹੁੰਦਾ, ਲਾਠੀ ਚਾਰਜ ਫੜ ਕੇ ਅੰਦਰ ਜੇਲ੍ਹਾਂ ਚ ਗਏ।
ਜੀ।
ਇੱਕੀ ਤਰੀਕ ਨੂੰ ਅਸੀਂ ਮੀਟਿੰਗ ਦੇ ਵਿੱਚ ਬੈਠਦੇ ਚੰਗੇ ਕਿਵੇਂ ਲੱਗਾਂਗੇ ਵੀ ਇਹ ਸਾਡੀ ਇੱਕ ਦੇਖੋ, ਅਸੀਂ ਵਿਚਾਰਧਾਰਕ ਵੱਖਰੇ ਮੇ ਸਾਡੇ ਵੱਖਰੇ ਆ, ਸਾਡੀ ਇੱਕ ਸਾਂਝ ਹੈ ਉਹਨਾਂ ਨਾਲ।
ਹੂੰ
ਉਹਨਾਂ ਦੇ ਨਾਲ ਸਾਡੀ ਸਾਂਝ ਇਹ ਹੈ ਵੀ ਉਹ ਕਿਸਾਨੀ ਮੋਰਚੇ ਦੇ ਵਿੱਚ ਅਸੀਂ ਪਹਿਲਾਂ ਦਿੱਲੀ ਮੋਰਚੇ ਇਕੱਠੇ ਰਹੇ ਹਾਂ। ਜੇ ਉਹਨਾਂ ਤੇ ਜ਼ਬਰ ਹੋ ਗਿਆ ਉਸੇ ਦਿਨ ਹੀ ਸਾਡੇ ਸਰੀਰ ਦੇ ਤਾਂ ਮਤਲਬ ਜੇ ਸਿਵਾ ਠੰਡਾ ਨਹੀਂ ਹੋਇਆ, ਅਸੀਂ ਬਾਹਰ ਤੇ ਬਾਹਰ ਕੜਾਹੀ ਚੜ੍ਹ ਲਈਏ, ਕਿੰਨੀ ਕਿੰਨੀ ਭੈੜੀ ਲੱਗੂਗੀ। ਜਾਣੀ ਇਹ ਇਹ ਗੱਲ ਸੀ। ਇਹ ਅਸੀਂ ਮੀਟਿੰਗ ਦਾ ਜਿਹੜੀ ਉਹਨਾਂ ਦੀ ਮੀਟਿੰਗ ਰੱਦ ਕੀਤੀ ਹੈ, ਇਸ ਕਰਕੇ ਹੈ ਕਿ ਤੁਸੀਂ ਮਾਹੌਲ ਬਣਾਓ ਪਹਿਲਾਂ, ਤੁਸੀਂ ਆਹ ਜਿਹੜਾ ਜ਼ਬਰ ਹੈ ਬੰਦ ਕਰੋ, ਬੰਦਿਆਂ ਨੂੰ ਛੱਡੋ, ਮਾਹੌਲ ਨੂੰ ਰੈਲਾ ਕਰੋ, ਫਿਰ ਗੱਲਬਾਤ 'ਚ ਬਹਿ ਜਾਂਗੇ।
ਹੂੰ ਸਰਕਾਰ ਦਾ ਕਿਵੇਂ ਦੇਖੋ? ਸਰਕਾਰ ਕਹਿੰਦੀ ਕਿ ਜਿਹੜੇ ਕਿਸਾਨ ਨੇ ਉਹ ਰਸਤਾ ਰੋਕਿਆ। ਕੁਲਤਾਰ ਸੰਧਵਾਂ ਦਾ ਬਿਆਨ ਆਉਂਦਾ ਜਦੋਂ ਮੋਰਚਾ ਚੁਕਾਇਆ ਕਿ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਨੌਜਵਾਨ ਨਸ਼ੇ ਵੱਲ ਵੱਧ ਜਾ ਰਹੇ, ਤਾਂ ਸਾਨੂੰ ਚੁਕਾਉਣੇ ਪਏ ਆ ਮੋਰਚੇ, ਨੁਕਸਾਨ ਹੋ ਰਿਹਾ ਪੰਜਾਬ ਦਾ।
ਹੁਣ ਤਾਂ ਨਹੀਂ ਬੇਰੁਜ਼ਗਾਰ ਕੋਈ ਰਿਹਾ, ਹੁਣ ਤਾਂ ਧਰਨਾ ਉੱਨੀ ਤਰੀਕ ਦਾ ਚੱਕਿਆ, ਹੁਣ ਤਾਂ ਵਪਾਰੀ ਮਾਲੋ ਮਾਲ ਹੋ ਗਏ, ਹੁਣ ਤਾਂ ਬੇਰੁਜ਼ਗਾਰ ਵੀ ਰੁਜ਼ਗਾਰ ਮਿਲ ਗਿਆ, ਹੁਣ ਤਾਂ ਠੇਕੇ ਮੁਲਾਜ਼ਮਾਂ ਨੂੰ ਵੀ ਕੰਮ ਮਿਲ ਗਿਆ, ਹੁਣ ਤਾਂ ਜਿਹੜੀਆਂ ਕਿਸਾਨੀ ਦੀਆਂ ਸਮੱਸਿਆਵਾਂ ਉਹ ਵੀ ਦੂਰ ਹੋ ਗਈਆਂ, ਵਿਦਿਆਰਥੀਆਂ ਦੀਆਂ ਸਮੱਸਿਆਵਾਂ ਵੀ ਦੂਰ ਹੋ ਗਈਆਂ। ਕੀ ਹੋ ਗਿਆ ਬਈ? ਠੀਕ ਹੈ ਗੱਲ ਇਹ ਸੜਕ ਅਸੀਂ ਨੇ ਨਹੀਂ ਰੋਕੀ, ਸੜਕ ਤਾਂ ਹਰਿਆਣਾ ਸਰਕਾਰ ਨੇ ਰੋਕੀ ਹੈ। ਚਲੋ ਸੜਕਾਂ ਤੇ ਅਸੀਂ ਬੈਠੇ ਹਾਂ, ਦਿੱਕਤਾਂ ਆਈਆਂ ਹੋਣਗੀਆਂ, ਸਮਾਜ ਨੂੰ ਦਿੱਕਤਾਂ ਆਉਂਦੀਆਂ ਨੇ, ਇਹਦੇ ਵਿੱਚ ਆਈਆਂ ਹੋਣਗੀਆਂ, ਇਹ ਗੱਲ ਠੀਕ ਹੋਊਗੀ, ਚਲੋ ਮੰਨ ਲੈਂਦੇ ਅਸੀਂ। ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਇਹ ਇਹ ਤਰੀਕਾ ਕਰੋ, ਤੁਸੀਂ ਜਾ ਕੇ ਇਹ ਤੁਸੀਂ ਕਾਹਤੋਂ ਨਹੀਂ ਧਰਨਾ ਮਾਰਿਆ? ਤੁਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਕੇਂਦਰ ਦੀਆਂ ਮੰਗਾਂ ਨੇ, ਅਸੀਂ ਤਾਂ ਇਹ ਮੋਰਚੇ ਵਾਲਿਆਂ ਦੇ ਨਾਲ ਆ। ਤੁਸੀਂ ਜੰਤਰ ਮੰਤਰ ਜਾ ਕੇ ਬਹਿੰਦੇ ਨਾ ਧਰਨਾ ਲਾ ਕੇ, ਲੋਕ ਦੇਖਦੇ ਵੀ ਜੰਤਰ ਮੰਤਰ ਦੇ ਵਿੱਚ ਧਰਨਾ ਲਾਇਆ। ਫਿਰ ਤੁਸੀਂ ਇਹ ਤਰੀਕਾਕਾਰ ਤਾਂ ਇਹ ਜਿਹੜਾ ਤਰੀਕਾ ਤੁਹਾਡਾ ਵੀ ਗੱਲਬਾਤ 'ਚ ਤੁਸੀਂ ਸੱਦਿਆ ਤੇ ਉਹਨਾਂ ਲੀਡਰਸ਼ਿਪ ਨੂੰ ਗੱਲਬਾਤ ਸੱਦ ਕੇ ਗ੍ਰਿਫਤਾਰ ਕਰ ਲਿਆ, ਫਿਰ ਤੁਸੀਂ ਧਰਨਾ ਚੁਕਾਉਂਦੇ ਹੋ, ਇਹਨੂੰ ਕੌਣ ਠੀਕ ਮੰਨੂਗਾ? ਤੇ ਚੁਕਾਇਆ ਵੀ ਹੁਣ ਸਮਾਨ ਵੀ ਉਹਨਾਂ ਦੇ ਆ ਕੇ ਖਤਾਨਾ ਸੁੱਟਤਾ, ਬੇਵਾਰਸਾ ਕਰਤਾ, ਉਹ ਕਿੰਨਾ ਸਮਾਨ, ਕਰੋੜਾਂ ਦਾ ਸਮਾਨ ਚੋਰੀ ਹੋ ਗਿਆ, ਉਹਦਾ ਕੋਈ ਥਾਂ ਪਤਾ ਨਹੀਂ।
ਮੁੱਖ ਮੰਤਰੀ ਦਾ ਕੱਲ੍ਹ ਵੀ ਬਿਆਨ ਆਇਆ, ਉਹ ਕਹਿੰਦੇ ਕਿ ਜਿਹੜੀਆਂ ਕੇਂਦਰ ਨਾਲ ਮੰਗਾਂ ਨੇ, ਜੇਕਰ ਮੰਗਾਂ ਤੁਸੀਂ ਮਨਵਾਉਣੀਆਂ ਤਾਂ ਮੈਂ ਨਾਲ ਜਾਊਂ ਕਿਸਾਨਾਂ ਦੇ, ਮੇਰੇ ਨਾਲ ਚੱਲੋ, ਮੈਂ ਦਿੱਲੀ ਚੱਲਦਾ ਤੁਹਾਡੇ ਨਾਲ। ਜਾਓਗੇ ਉਹਨਾਂ ਨਾਲ?
ਸਾਡੇ ਨਾਲ ਉਹ ਕਾਹਦਾ ਜਾਊਗਾ ਯਾਰ, ਸਾਡੇ ਨਾਲ ਤਾਂ ਅਸੀਂ ਤਾਂ ਕਦੇ ਕਹੀ ਨਹੀਂ ਮੁੱਖ ਮੰਤਰੀ ਕਿਉਂ ਜਾਵੇ ਸਾਡੇ ਨਾਲ, ਭਲਾ ਕਾਹਦੇ ਵਾਸਤੇ ਜਾਵੇ ਮੁੱਖ ਮੰਤਰੀ?
ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਦਾ, ਮੰਗਾਂ ਪੰਜਾਬ ਦੀਆਂ ਮਨਾਵਾਂਗੇ।
ਉਹ ਯਾਰ ਕੇਂਦਰ ਨਾਲ ਗੱਲ ਕਰਨੀ ਹੈ ਕਿ ਨਹੀਂ ਕਰਨੀ, ਅਸੀਂ ਤਾਂ ਸਵਾਲ ਹੀ ਆਹ ਹੈ ਸਾਡਾ। ਸਵਾਲ ਤਾਂ ਸਾਡਾ ਵੀ ਗੱਲ ਬੈਠੀ ਹੈ ਕਿ ਨਹੀਂ ਬੈਠੀ ਹੈ। ਸਮਾਨ ਤਾਂ ਚੋਰੀ ਹੋ ਗਿਆ, ਕਰੋੜਾਂ ਰੁਪਏ ਦਾ ਸਮਾਨ ਚੋਰੀ ਹੋਇਆ, ਉਹ ਕਿਸਾਨਾਂ ਨੂੰ ਦਿੱਤਾ ਨਹੀਂ ਕੋਈ ਗੱਲਬਾਤ ਵਾਸਤੇ ਸੱਦੇ। ਉਹ ਸ਼ਾਇਦ ਉਹਨਾਂ ਨੂੰ ਕਹਿੰਦਾ ਉਹ ਚਾਰ ਮੈਨੂੰ ਦੂਜੇ ਮੋਰਚੇ ਸਾਥੀ ਮੋਰਚੇ ਜਿਹੜੇ ਵਾਲੇ ਉੱਥੇ ਸ਼ੰਭੂ ਤੇ ਬੈਠੇ ਸੀ, ਖਨੌਰੀ ਸੀ, ਉਹਨਾਂ ਨੂੰ ਕਹਿੰਦਾ ਹੋਣਾ ਮੈਂ ਤੁਹਾਡੇ ਨਾਲ ਜਾਊਂਗਾ।
ਹੂੰ
ਉਹ ਤਾਂ ਕਹਿੰਦੇ ਨੇ ਵੀ ਸਾਡੇ ਨਾਲ ਕੀ ਲੋੜ ਹੈ ਤੈਨੂੰ ਜਾਣ ਦੀ, ਪਹਿਲਾਂ ਕਿਹੜਾ ਸਾਡੇ ਨਾਲ ਜਾ ਕੇ ਤੂੰ ਪਹਿਲਾਂ ਕੀ ਕਰਤਾ? ਪਹਿਲਾਂ ਵੀ ਤਾਂ ਤੇਰੇ ਮੰਤਰੀ ਸਾਡੇ ਨਾਲ ਹੀ ਬੈਠੇ ਸੀ, ਮੁੜਦਿਆਂ ਨੂੰ ਸਾਨੂੰ ਗ੍ਰਿਫਤਾਰ ਕੀਤਾ, ਵੀ ਉੱਥੇ ਵੀ ਮੁੜਦਿਆਂ ਨੂੰ ਗ੍ਰਿਫਤਾਰ ਕਰਨਾ।
ਹੂੰ ਲੱਗਦਾ ਵੀ ਮਤਲਬ ਗ੍ਰਿਫਤਾਰ ਕਰ ਲੈਣਗੇ ਦੁਬਾਰਾ ਲੈ ਕੇ ਜਾ ਕੇ।
ਨਹੀਂ, ਉਹ ਗ੍ਰਿਫਤਾਰ ਕਰਨ ਵਾਲੀ ਗੱਲ ਤਾਂ ਗਈ ਦੂਰ, ਵੈਸੇ ਵੀ ਇਹ ਲਾਹਨਤ ਤਾਂ ਹੈਗੀ ਹੈ ਨਾ, ਇਹ ਮਿਹਣਾ ਤਾਂ ਹੈਗਾ।
ਹੂੰ ਹਾਂ ਇਹ ਮਤਲਬ ਕੀ ਲੱਗਦਾ ਫਿਰ, ਮਤਲਬ ਇੱਕ ਪਾਸੇ ਜਿਹੜੀ ਕਾਰਵਾਈ ਕੀਤੀ ਆ, ਕਹਿੰਦੇ ਕਿ ਇੱਕ ਹੋਰ ਬਿਆਨ ਆ, ਉਹ ਕਹਿੰਦੇ ਕਿ ਪੁਲਿਸ ਨੇ ਕੋਈ ਡੰਡਾ ਨਹੀਂ ਭਰਾਇਆ, ਕੋਈ ਡਾਂਗ ਨਹੀਂ ਚੱਲੀ, ਪਿਆਰ ਨਾਲ ਬੱਸਾਂ ਵਿੱਚ ਪਾਇਆ ਤੇ ਲੈ ਜਾਂਦੇ ਕਹਿੰਦੇ ਪੰਜਾਬ ਨੂੰ।
ਦੇਖੋ ਜਿਹੜਾ ਕੈਮਰੇ ਦੇ ਸਾਹਮਣੇ ਉਹਨਾਂ ਨੇ ਜ਼ਰੂਰ ਹੱਥ ਜੋੜੇ ਨੇ, ਪਰ ਜਿਹੜੇ ਉੱਥੇ ਬੰਦੇ ਨੇ ਉਹਨਾਂ ਨੂੰ ਜਾ ਕੇ ਪੁੱਛੋ, ਮਗਰੋਂ ਐਂ ਕਿਹਾ ਵੀ ਚੱਕ ਤੋਂ ਕੰਮ, ਕਿਸੇ ਨੂੰ ਕੰਬਲ ਵੀ ਨਹੀਂ ਚੱਕਣ ਦਾ, ਡਾਂਗਾ ਵੀ ਭਰਾਈਆਂ ਨੇ, ਕੁੱਟੇ ਵੀ ਨੇ ਬੰਦੇ, ਤੇ ਬੁੱਢੇ ਤਾਂ ਸਮਾਨ ਚੱਕੀ ਜਾਂਦੇ ਰਹੇ ਨੇ, ਰੁਲੇ ਨੇ।
ਧੱਕਾ ਵੀ ਕੀਤਾ, ਇਸ ਦਾ ਕੋਈ ਰੌਲਾ ਨਹੀਂ।
ਇਹਦੇ ਵਿੱਚ ਤੁਸੀਂ ਮੰਨਦੇ ਹੋ ਕਿ ਜਿਹੜੀਆਂ ਜਥੇਬੰਦੀਆਂ ਦਾ ਜਿਹੜਾ ਏਕਾ, ਜਿਵੇਂ ਅਕਸਰ ਗੱਲ ਚੱਲਦੀ ਹੈ ਕਿ ਜੇਕਰ ਇਕੱਠੇ ਹੋਣ ਤਾਂ ਇਹ ਨਾ ਕਰੇ ਸਰਕਾਰ ਅਜਿਹਾ ਕੁਝ, ਵੀ ਇਕੱਠੇ ਹੋਣ ਦੀ ਲੋੜ ਹੈ ਜਾਂ ਹੋਵੋਗੇ ਅੱਗੇ?
ਇਹ ਤਾਂ ਹਰ ਇੱਕ ਜਗ੍ਹਾ ਹੈ ਕਿ ਸਾਡੇ ਵਾਸਤੇ ਥੋੜ੍ਹੀ ਹੈ। ਇਹ ਤਾਂ ਜੇ ਪਰਿਵਾਰ ਵਾਲੇ ਇਕੱਠੇ ਨੇ ਤਾਂ ਦੂਜਾ ਤੇ ਧਾਕ ਪੈਂਦੀ ਹੈ, ਜੇ ਪਿੰਡ ਇਕੱਠਾ ਤਾਂ ਗੁਆਂਢੀ ਪਿੰਡ ਤੇ ਧਾਕ ਪੈਂਦੀ ਹੈ, ਜੇ ਜ਼ਿਲ੍ਹਾ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਾਕਮਾਂ ਤੇ ਧਾਕ ਪਊਗੀ। ਇਹ ਇਕੱਠ ਦਾ ਤਾਂ ਫਰਕ ਪੈਂਦਾ ਹੀ ਹੈ।
ਜੀ।
ਜਦੋਂ ਇਕੱਠੇ ਨਹੀਂ ਹੁੰਦੇ, ਖਿੰਡੇ ਹੁੰਦੇ ਆ, ਉਹਦਾ ਫਾਇਦਾ ਲੈਂਦਾ ਹਾਕਮ।
ਹੂੰ ਕਦੋਂ ਫਿਰ ਇਕੱਠੇ ਲੋਕਾਂ ਦੇ ਮਨ ਵਿੱਚ ਲਗਾਤਾਰ ਚਰਚਾ ਜਦੋਂ ਆ ਮੋਰਚੇ ਚੁਕਾਏ ਆ ਕਿ ਹੁਣ ਇਕੱਠੇ ਹੋਣ ਦੀ ਲੋੜ ਆ, ਕੋਈ ਗੱਲਬਾਤ ਚੱਲੀ ਤੁਹਾਡੇ ਕਿ ਪੰਜ ਤਰੀਕ ਨੂੰ ਐਸਕੇਐਮ ਨੂੰ ਨਹੀਂ ਜਾਣ ਦਿੱਤਾ, ਉੱਨੀ ਨੂੰ ਆਹ ਕੁਝ ਹੋ ਗਿਆ, ਉਸ ਤੋਂ ਬਾਅਦ ਕੱਲ੍ਹ ਵੀ ਜਦੋਂ ਘਰ ਘੇਰਿਆ ਜਿਹੜਾ ਧਰਮਕੋਟ ਦਾ ਐਮਐਲਏ, ਉੱਥੇ ਵੀ ਕਹਿੰਦੇ ਕਿਸਾਨਾਂ ਕੁੱਟਮਾਰ ਕੀਤੀ ਗਈ ਹੈ।
ਦੇਖੋ, ਅਠਾਈ ਤਰੀਕ ਨੂੰ ਸਾਰੇ ਇਕੱਠੇ ਸੀ, ਆ ਕੱਲ੍ਹ ਇਕੱਤੀ ਤਰੀਕ ਦੇਖੀ ਆ ਤੁਸੀਂ, ਕੱਲ੍ਹ ਧਰਨੇ ਲੱਗੇ ਆ, ਉਹਦੇ 'ਚ ਸਾਰੇ ਇਕੱਠੇ ਸੀ।
ਜੀ।
ਇਕੱਠੇ ਹੋਣ ਨੂੰ ਤਾਂ ਵੱਧ ਰਹੇ ਨੇ ਅੱਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਤਾਂ ਸਰਕਾਰ ਸਿਖਾ ਦਿੰਦੀ ਹੈ।
ਹੂੰ
ਜਦੋਂ ਅਟੈਕ ਤੇ ਆਉਂਦੀ ਹੈ ਸਰਕਾਰ, ਬਹੁਤ ਸਾਰੀਆਂ ਗੱਲਾਂ ਸਾਨੂੰ ਉਦੋਂ ਸਮਝ ਆਉਂਦੀਆਂ ਨੇ।
ਕੱਲ੍ਹ ਵੀ ਅਮਨ ਅਰੋੜਾ ਮੰਤਰੀ ਦਾ ਬਿਆਨ, ਜਦੋਂ ਘਰ ਘੇਰਨੇ ਸੀਗੇ ਐਮਐਲਏ ਮੰਤਰੀਆਂ ਦੇ, ਉਹ ਕਹਿੰਦੇ ਸਾਡੇ ਘਰ ਘੇਰਨੇ ਘੇਰੀ ਚਲੋ ਕੋਈ ਚੱਕਰ ਨਹੀਂ, ਪਰ ਖਬਰਦਾਰ ਜੇਕਰ ਕਿਸੇ ਲੋਕਾਂ ਨੂੰ ਤੰਗ ਕੀਤਾ ਤਾਂ ਫੇਰ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਉੱਤੇ।
ਤੂੰ ਲੋਕਾਂ ਦੀ ਫਿਕਰ ਕਰ, ਅਸੀਂ ਤਾਂ ਲੋਕਾਂ ਦੀ ਫਿਕਰ ਦੇ ਮਾਰੇ ਬੈਠੇ ਹਾਂ।
ਹੂੰ
ਤੇਰੀ ਖਬਰਦਾਰੀ ਨੂੰ ਕੀ ਕਰਾਂਗੇ? ਘਰ ਘੇਰਨਾ ਜਦੋਂ ਆਊਗਾ, ਅਸੀਂ ਤਾਂ ਧਰਨੇ ਦਾ ਲਾਇਆ ਸੀ, ਧਰਨੇ ਲੱਗ ਗਏ। ਉਹ ਕਦੋਂ ਘਰ ਘੇਰਾਂਗੇ ਉਦੋਂ ਤੂੰ ਕਰ ਲਈ ਜਿਹੜਾ ਕਰਨਾ ਹੋਇਆ। ਭਗਵੰਤ ਇਹ ਅਰੋੜਾ ਕਹਿੰਦਾ ਨਾ ਵੀ ਜਦੋਂ ਖਬਰਦਾਰ ਖਬਰਦਾਰ ਤਾਂ ਤੂੰ ਸਾਨੂੰ ਕਹਤਾ ਖਬਰਦਾਰ ਕਰ ਲੇਗਾ, ਤਾਕਤ ਹੈ ਤੇਰੇ ਕੋਲੇ, ਪਰ ਖਬਰਦਾਰ ਜਿਨ੍ਹਾਂ ਨੂੰ ਕਰਨਾ ਚਾਹੇ ਤਾਂ ਉੱਧਰ ਉੱਧਰ ਜਾ ਕੇ ਅੱਖਾਂ ਦਿਖਾ, ਆਪ ਤੋਂ ਤਕੜਿਆਂ ਨੂੰ ਦਿਖਾ।
ਜੀ ਜੀ।
ਉਹ ਜਿਹੜੇ ਤੁਹਾਨੂੰ ਲੁੱਟੀ ਆਉਂਦੇ ਨੇ, ਦੱਬੀ ਆਉਂਦੇ ਨੇ, ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰ ਆਪਦੇ ਘਰ ਭਰੀ ਜਾਂਦੇ ਨੇ, ਉਧਰਲੇ ਪਾਸੇ ਅੱਖਾਂ ਕਰੋ।
ਹੂੰ ਜਿਵੇਂ ਲਗਾਤਾਰ ਪ੍ਰਧਾਨ ਜੀ ਮੋਰਚੇ ਚੁਕਾਏ ਗਏ ਆ, ਉੱਥੋਂ ਇੱਕ ਬਿਆਨ ਵੀ ਆਉਂਦਾ ਡੀਆਈਜੀ ਬਸ ਕੋਈ ਨਹੀਂ, ਇਹ ਨਾ ਇਹ ਵੀ ਕਰ ਲੈਣੇ ਦੋ ਮਿੰਟ ਹੋਰ।
ਹੋਰਾਂ ਨੂੰ ਵੀ ਦਮ ਦੇ ਦਿਓ।
ਜੇ ਮਨਦੀਪ ਸਿੱਧੂ ਦਾ ਬਿਆਨ ਵੀ ਇੱਕ ਵਾਇਰਲ ਹੁੰਦਾ ਕਿ ਜਿਹੜੇ ਕਿਸਾਨ ਆਗੂ ਆ ਜੇਕਰ ਦੁਬਾਰੇ ਆਉਣਗੇ ਅਸੀਂ ਰਿਟਾਇਰ ਨਹੀਂ ਹੋਣ ਲੱਗੇ, ਅਸੀਂ ਫੇਰ ਮੋਰਚੇ ਚੁਕਾ ਦਿਆਂਗੇ।
ਕਿਸਾਨ ਰਿਟਾਇਰ ਹੋ ਗਏ, ਇਹ ਬਾਗੇ ਕਿਧਰੇ ਨਾ ਸਿੱਧੂ ਗਿਆ ਅਜੇ, ਉਹਨੂੰ ਤਾਂ ਉਹਦਾ ਤਾਂ ਕਦੋਂ ਮਰਜ਼ੀ ਉਹਨੂੰ ਕਹਿ ਦੇਣ ਵੀ ਜਾ ਭਾਈ ਘਰ ਨੂੰ, ਹੁਣ ਤੇਰਾ ਟਾਈਮ ਹੋ ਗਿਆ। ਉਹ ਤਾਂ ਮਹੀਨੇ ਦੋ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ। ਕਿਸਾਨ ਤਾਂ ਕਿਧਰੇ ਨਹੀਂ ਗਏ। ਇਹ ਤਾਂ ਹੁਣ ਇਹਨਾਂ ਵਾਸਤੇ ਤਾਂ ਉਹ ਮਨਦੀਪ ਸਿੱਧੂ ਹੈ, ਕੱਲ੍ਹ ਨੂੰ ਕੋਈ ਹੋਰ ਮਨਦੀਪ ਸਿੱਧੂ ਆਜੂ। ਇਹ ਤਾਂ ਆਉਂਦੇ ਹੀ ਰਹਿੰਦੇ ਨੇ ਵਰਦੀਆਂ ਵਾਲੇ ਤਾਂ। ਕੋਈ ਡੀਆਈਜੀ ਹੋਇਆ, ਆਪਾਂ ਇੱਕ ਬੰਦੇ ਦਾ ਨਾਂ ਕਿਉਂ ਲਈਏ, ਉਹਦੀ ਜਗ੍ਹਾ ਤੇ ਕੋਈ ਹੋਰ ਆਜੂ। ਉਹ ਤਾਂ ਹੈਗੀ ਨੇ, ਤੇ ਕਿਸਾਨ ਵੀ ਇੱਥੇ ਹੀ ਨੇ, ਪੁਲਿਸ ਵੀ ਇੱਥੇ ਹੈ।
ਅੱਛਾ, ਆਖਰੀ ਸਵਾਲ ਆ, ਲਗਾਤਾਰ ਮਤਲਬ ਜਿਹੜੇ ਬਿਆਨ ਆਉਂਦੇ ਆ ਸਰਕਾਰੀ ਐਮਐਲਏ ਮੰਤਰੀਆਂ ਦੇ ਕਿ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਨਾਲ ਹੈ, ਮਤਲਬ ਕੇਂਦਰ ਦਾ ਤੁਸੀਂ ਘਿਰਾਓ ਕਰੋ, ਕੇਂਦਰ ਦਾ ਵਿਰੋਧ ਕਰੋ, ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਿਉਂ ਕਰਦੇ ਹੋ, ਸਾਡੇ ਮਤਲਬ ਐਮਐਲਏ ਮੰਤਰੀ ਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਹੋ, ਇਹ ਵੀ ਬਿਆਨ ਆ ਰਹੇ ਲਗਾਤਾਰ।
ਦੇਖੋ, ਇਹ ਇਹ ਬੇਬੁਨਿਆਦ ਗੱਲਾਂ ਨੇ। ਕੋਈ ਇਹੋ ਜਿਹੀ ਕੋਈ ਜਥੇਬੰਦੀ ਨਹੀਂ ਜਿਹਨੂੰ ਇਹ ਗੱਲ ਦਾ ਨਹੀਂ ਪਤਾ ਵੀ ਇਹ ਮੰਗਾਂ ਕਿਹਦੀਆਂ ਨੇ। ਇਹ ਝੂਠ ਮਾਰਦੇ ਨੇ ਕਿ ਕੇਂਦਰ ਦੀਆਂ ਮੰਗਾਂ ਅਸੀਂ ਪੰਜਾਬ ਦੇ ਮੂਹਰੇ ਰੱਖ ਦਾਂਗੇ, ਅਸੀਂ ਇੰਨਾ ਵੀ ਨਹੀਂ ਜਾਣਦੇ। ਜੇ ਸਾਨੂੰ ਇੰਨਾ ਵੀ ਨਹੀਂ ਪਤਾ ਵੀ ਆਹ ਮੰਗ ਕੇਂਦਰ ਦੀ ਹੈ ਕਿ ਸਟੇਟ ਦੀ ਹੈ, ਫਿਰ ਅਸੀਂ ਤਾਂ ਅੰਦੋਲਨ ਲੜ ਲਏ।
ਹੂੰ ਹੂੰ
ਕਾਹਦਾ ਅੰਦੋਲਨ ਲੜਾਂਗੇ ਅਸੀਂ ਜੇ ਸਾਨੂੰ ਮੰਗਾਂ ਬਾਰੇ ਨਹੀਂ ਪਤਾ ਵੀ ਮੰਗ ਕਿਹਦੀ ਹੈ? ਉਹ ਸਾਨੂੰ ਚੰਗੀ ਤਰ੍ਹਾਂ ਪਤਾ ਹੈ,
ਜਿਹੜਾ ਇੱਕ ਤਰੀਕ ਨੂੰ ਝੋਨੇ ਦਾ ਐਲਾਨ ਹੈ, ਇਹ ਉਹ ਮੰਗਾਂ ਵਿੱਚ ਸੀ ਤੁਹਾਡੀਆਂ ਵਿੱਚ ਇਹ ਵੀ?
ਉਹਨਾਂ ਮੰਗਾਂ ਦੇ ਵਿੱਚ ਮੰਨੀ ਹੋਈ ਮੰਗ ਹੈ।
ਬਹੁਤ ਬਹੁਤ ਧੰਨਵਾਦ ਜੀ।